ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ YouTube channel ਤੇ। ਅੱਜ ਵਾਲੀ ਵੀਡੀਓ ਦੇ ਵਿੱਚ ਮੈਂ ਨਵੇਂ ਡਿਜ਼ਾਈਨਾਂ ਨੂੰ ਐਡ ਕੀਤਾ ਗਾ ਤੇ ਇਹ ਕੱਟ ਵਰਕ ਟਾਈਪ ਵਰਕ ਕੀਤਾ ਗਾ ਜੀ। ਆਪਾਂ ਬਾਜੂ ਤੇ ਵਰਕ ਆ, ਘੇਰੇ ਤੇ ਵਰਕ ਆ ਇਹਦਾ। ਇਹ ਹੈਵੀ ਵਰਕ ਆ ਜਾਊਗਾ ਜੀ, ਚਾਕਾਂ ਤੇ ਵਰਕ ਹੋਵੇਗਾ ਤੇ ਇਹਦੀ ਬੈਕ ਸਾਈਡ ਵੀ ਵਰਕ ਆ, ਗਲੇ ਤੇ ਵਰਕ, ਬਾਜੂ ਵਰਕ ਤੇ ਸਲਵਾਰ ਤੇ ਵੀ ਵਰਕ ਆ ਜੀ। ਬਹੁਤ ਸੋਹਣੀ ਪਿਆਰੀ ਆਈਟਮ ਤਿਆਰ ਹੋਈ ਹੈ ਜੀ ਇਹ। ਤੁਹਾਨੂੰ ਪਸੰਦ ਆ ਤਾਂ ਤੁਸੀਂ ਆਪਣਾ ਇਸ ਤਰ੍ਹਾਂ ਦਾ ਵਰਕ ਕਰਵਾ ਸਕਦੇ ਹੋ। ਇਹ ਬਾਗ ਦੀ ਕਢਾਈ ਦਾ ਵਰਕ ਆ ਜਾਊਗਾ ਜੀ। ਹੈਵੀ ਸ਼ਰਟ, ਸ਼ਰਟ ਤੇ ਵਰਕ ਆ ਜੀ, ਫੁੱਲ ਹੈਵੀ ਵਰਕ ਆਵੇਗਾ ਤੇ ਇਹਦੇ ਸਲੀਵ ਤੇ ਵਰਕ ਹੋਵੇਗਾ। ਤੁਸੀਂ ਚਾਹੋ ਤਾਂ ਬਾਟਮ ਤੇ ਵੀ ਵਰਕ ਕਰਾ ਸਕਦੇ ਹੋ ਤੇ ਫੁੱਲ ਹੈਵੀ ਵਰਕ ਹੋਵੇਗਾ, ਸ਼ਰਟ ਫੁੱਲ ਹੈਵੀ ਹੋਵੇਗੀ ਜੀ। ਤੇ ਇਹ ਆ ਜਾਏਗਾ ਜੀ ਘੇਰਾ ਵਰਕ ਤੇ ਇਹਦੇ ਹੈਗੇ ਆ ਬਾਜੂ ਵਰਕ, ਸਿੰਪਲ ਲਾਈਟ ਕਲਰ ਤੇ ਇਹਦੇ ਉੱਤੇ ਆਪਾਂ ਸੋਬਰ ਜਿਹੇ ਕਲਰ ਪਾਏ ਆ। ਬਹੁਤ ਸੋਹਣੀ ਪਿਆਰੀ ਆਈਟਮ ਬਣ ਕੇ ਤਿਆਰ ਹੋਈ ਆ। ਤੇ ਇਹ ਵੀ ਉਸੇ ਤਰ੍ਹਾਂ ਦਾ ਆ ਜਾਏਗਾ ਜੀ। ਇਹ ਚੌਕਾਂ ਤੇ ਵਰਕ ਹੋਵੇਗਾ ਤੇ ਇਹਦੇ ਹੈਗਾ ਜੀ ਬਾਜੂ ਤੇ ਵਰਕ ਹੋਵੇਗਾ ਤੇ ਬਾਟਮ ਤੇ ਵਰਕ ਹੋਵੇਗਾ। ਜੇ ਤੁਸੀਂ ਇਸ ਤਰ੍ਹਾਂ ਦਾ ਵੀ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ WhatsApp number ਤੇ ਮੈਸੇਜ ਕਰਕੇ ਆਪਣਾ ਵਰਕ ਕਰਵਾ ਸਕਦੇ ਹੋ। ਤੇ ਇਸ ਤਰ੍ਹਾਂ ਦਾ ਵਰਕ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਪਾਇਆ ਸੀ ਜੀ ਆਪਾਂ, ਉਸੇ ਤਰ੍ਹਾਂ ਦਾ ਹੀ ਸੇਮ ਵਰਕ ਹੈ ਜੀ ਤੇ ਕਲਰ ਅਲੱਗ-ਅਲੱਗ ਹੋਣਗੇ ਇਹਦੇ ਵਿੱਚ। ਇਹ ਵਾਲਾ ਵਰਕ ਹੈਗਾ ਜੀ ਜਿਹੜਾ ਹੋਵੇਗਾ ਘੇਰੇ ਤੇ ਫਲਾਵਰ ਹੋਣਗੇ ਤੇ ਜਿਹੜੇ ਵੀ ਬਾਹਾਂ ਤੇ ਵਰਕ ਹੋਵੇਗਾ ਤੇ ਬਾਟਮ ਤੇ ਵਰਕ ਹੋਵੇਗਾ। ਤੁਸੀਂ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਸਾਥੋਂ ਰੈਡੀ ਕਰਵਾ ਸਕਦੇ ਹੋ ਤੇ ਤੁਹਾਨੂੰ ਜਿਹੜਾ ਵੀ ਕੋਈ ਇਹਦੇ ਵਿੱਚੋਂ ਪਸੰਦ ਆਉਂਦਾ ਜਾਂ ਤੁਹਾਡੇ ਕੋਲੇ ਆਪ ਦਾ ਖੁਦ ਦਾ ਡਿਜ਼ਾਈਨ ਆ, ਤੁਸੀਂ ਸਾਨੂੰ ਮੈਸੇਜ ਕਰਕੇ ਆਪਣਾ ਡਿਜ਼ਾਈਨ ਤਿਆਰ ਕਰਵਾ ਸਕਦੇ ਹੋ। Thank you.